ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। YouTube channel ਤੇ ਬਹੁਤ-ਬਹੁਤ ਸਵਾਗਤ ਆ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂਗੇ ਇੱਕ ਨਾ, ਜਿਵੇਂ ਕਿ ਆਪਾਂ ਲਾਈਨਿੰਗ ਵਾਲੇ ਸੂਟ ਦਾ ਘੇਰਾ ਫੋਲਡ ਕਰਨਾ ਹੁੰਦਾਗਾ, ਉੱਦਾਂ ਕੱਚਾ ਕਿਵੇਂ ਕਰੀਦਾਗਾ। ਸਾਈਡਾਂ ਤੋਂ ਲਾਈਨਿੰਗ ਵੱਧ ਘੱਟ ਜਾਂਦੀ ਆ, ਕਿਤੇ ਘੇਰਾ ਤੋਂ ਲਾਈਨਿੰਗ ਵੱਧ ਜਾਂਦੀ ਆ ਆਪਣਾ, ਕਈ ਵਾਰ ਕੱਪੜਾ ਵੱਧ ਜਾਂਦਾ, ਆਪਾਂ ਉਹਦੇ ਬਾਰੇ ਹੀ ਦੱਸਣ ਜਾ ਰਹੇ ਹਾਂਗੇ ਕਿ ਆਪਾਂ ਕਿੱਦਾਂ ਸੈਟਿੰਗ ਕਰਾਂਗੇ ਇਹਦੀ। ਤੇ ਜਿੱਦਾਂ ਕਿ ਹੁਣ ਆਪਾਂ ਪਾਈਪਿੰਗ ਲਾਉਣੀ ਹੈ ਇਹਦੇ, ਆਪਾਂ ਸਾਈਡਾਂ ਤੋਂ ਆਹ ਚੀਜ਼ ਵੱਧਦੀ ਆ ਆਪਣੀ, ਥੋੜ੍ਹੀ ਥੋੜ੍ਹੀ ਲਾਈਨਿੰਗ ਵਧਣ ਵੱਧਦੀ ਹੈਗੀ, ਇਹਨੂੰ ਆਪਾਂ ਕਿੰਨੀ ਕੁ ਅੰਦਰ ਰੱਖਣੀ ਆ ਤੇ ਕਿੰਨੀ ਕੁ ਬਾਹਰ ਕੱਢ ਕੇ ਆਪਾਂ ਕਟਿੰਗ ਕਰਦੇ ਆ, ਉਹੀ ਦੱਸਣ ਜਾ ਰਹੇ ਆ। ਤਾਂ ਵੀਡੀਓ ਅੱਜ ਤੱਕ ਐਂਡ ਤੱਕ ਦੇਖਿਓ, ਵੀਡੀਓ ਬਹੁਤ ਹੀ ਵਧੀਆ ਹੈ ਜੀ। ਤਰੀਕਾ ਸਾਡਾ ਦੱਸਣ ਜਾ ਰਹੇ ਆ ਜਿਹੜਾ, ਇਹਦੇ ਨਾਲ ਬੰਦਾ ਉਲਝਦਾ ਨਹੀਂ ਹੈਗਾ ਗਾ। ਹਾਂਜੀ, ਤੁਸੀਂ ਦੇਖ ਸਕਦੇ ਹੋਗੇ ਮੇਰੀ ਫਿਟਿੰਗ ਲੱਗੀ ਹੋਈ ਹੈਗੀ ਤੇ ਸਾਈਡਾਂ ਤੋਂ ਆਪਾਂ ਜਿਹੜੀ ਆ ਲਾਈਨਿੰਗ ਹੈਗੀ ਇਹ ਵੱਧਦੀ ਹੈਗੀ, ਇਹਦੀ ਥੋੜ੍ਹੀ ਥੋੜ੍ਹੀ ਕਟਿੰਗ ਕਰਾਂਗੇ। ਅੰਦਰ ਵੀ ਆਪਾਂ ਥੋੜ੍ਹੀ ਥੋੜ੍ਹੀ ਰੱਖ ਲਵਾਂਗੇ, ਜ਼ਿਆਦਾ ਨਹੀਂ ਰੱਖਣੀਗੀ, ਜਿਵੇਂ ਕਿ ਇੰਚ ਕੁ ਆਪਾਂ ਰੱਖਣੀ ਹੈਗੀ, ਇੰਨੀ ਕੁ ਜਾਂ ਉੱਠਦੀ ਜਿਹੀ ਹੋਵੇ ਇਸ ਤਰੀਕੇ ਨਾਲ, ਤਾਂ ਕਿ ਆਪਣਾ ਇੱਕ ਧੋ ਪਾ ਕੇ ਕੱਪੜਾ ਸੁੰਗੜੇ ਨਾ ਵਿੱਚ ਤੇ ਲਾਈਨਿੰਗ ਸੈੱਟ ਆ ਜਾਵੇ। ਹਾਂਜੀ, ਆਹ ਦੇਖਿਓ, ਥੋੜ੍ਹੀ ਜਿਹੀ ਆਪਾਂ ਵੱਧ ਕੇ ਵਧਾ ਕੇ ਆਪਾਂ ਇੱਧਰ ਸਿਲਾਈ ਲਾ ਲਈ ਹੈਗੀ। ਜਿਸ ਤਰ੍ਹਾਂ ਕਿ ਆਏ ਆਪਾਂ ਕੱਚੀ ਸਿਲਾਈ ਲਾ ਲੈਣੀ ਹੈਗੀ ਇੱਧਰੋਂ ਸੈੱਟ ਕਰਕੇ, ਜਿਹੜੀ ਇੱਧਰੋਂ ਜਿੰਨਾ ਕੁ ਆਪਾਂ ਘੇਰੇ ਦੇ ਵਿੱਚ ਰੱਖਣੀ ਹੈਗੀ, ਬਾਕੀ ਜਿਹੜੀ ਵੱਧਦੀ ਆਪਾਂ ਇੱਧਰਲੀ ਸਾਈਡ ਕੱਢ ਦੇਣੀ ਆ। ਹਾਂਜੀ, ਇਸੇ ਤਰੀਕੇ ਨਾਲ ਹੀ ਆਹ ਦੇਖਿਓ। ਹਾਂਜੀ, ਇੰਨੀ ਲਾਈਨਿੰਗ ਮੇਰੇ ਕੋਲੇ ਨਾ ਵੱਧਦੀ ਆ ਇਹਦੇ ਵਿੱਚ, ਤੇ ਆਪਾਂ ਅੰਦਰ ਵੀ ਇੰਨੀ ਰੱਖ ਲਈ ਆ, ਅੰਦਰ ਆਪਾਂ ਇੰਨੀ ਕੁ ਵੱਧ ਰੱਖੀ ਆ ਤਾਂ ਕਿ ਆਪਣੇ ਜੇ ਕੋਈ ਮਾੜਾ ਮੋਟਾ ਕੱਪੜਾ ਸੁੰਗੜੂਗਾ ਵੀ ਤੇ ਐਡਜਸਟਮੈਂਟ ਥੋੜ੍ਹੀ ਜਿਹੀ ਹੋ ਸਕਦੀ ਆ ਆਪਣੀ। ਇੱਕ ਅੱਧਾ ਇੰਚ ਆਪਾਂ ਅੰਦਰ ਸੈੱਟ ਲਵਾਂਗੇ ਇੰਨੀ ਕੁ ਵਧਾ ਕੇ, ਤੇ ਬਾਕੀ ਆਪਾਂ ਜਿਹੜੀ ਵੱਧਦੀ ਆ ਇੱਧਰ ਬਾਹਰ ਕੱਢ ਲਵਾਂਗੇ। ਇਹਨੂੰ ਆਪਾਂ ਕੱਚਾ ਇਸ ਤਰੀਕੇ ਨਾਲ ਕਰਨਾ ਏ। ਹਾਂਜੀ, ਧਿਆਨ ਨਾਲ ਦੇਖਿਓ, ਜਿੱਦਾਂ ਕਿ ਹੁਣ ਆਪਣੀ ਆਹ ਲਾਈਨਿੰਗ ਇੰਨੀ ਵੱਧਦੀ ਆ ਗਈ, ਇਹ ਤੋਂ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਇੱਧਰੋਂ ਕੱਚਾ ਕਰਾਂਗੇ ਚਾਕਾਂ ਤੋਂ, ਜਿੱਥੋਂ ਆਪਾਂ ਪਾਈਪਿੰਗ ਕੱਢਣੀ ਆ। ਇਹਦੇ ਨਾਲ ਪਾਈਪਿੰਗ ਵੀ ਸੌਖੀ ਨਿਕਲ ਆਉਂਦੀ ਆ ਤੇ ਬਹੁਤ ਹੀ ਆਸਾਨੀ ਜਿਹੀ ਨਾਲ ਨਿਕਲਦੀ ਹੈਗੀ। ਬਹੁਤ ਹੀ ਵਧੀਆ ਤਰੀਕਾ, ਇੱਕ ਵਾਰੀ ਕਰਕੇ ਜ਼ਰੂਰ ਦੇਖਿਓ ਤੁਸੀਂ, ਵੀਡੀਓ ਐਂਡ ਤੱਕ ਦੇਖਿਓ। ਹਾਂਜੀ, ਆਪਾਂ ਹੁਣ ਜਿਵੇਂ ਕਿ ਆਹ ਕੱਚਾ ਕਰ ਲਿਆ, ਜਿਹੜੀ ਵੱਧ ਲਾਈਨਿੰਗ ਆ ਮੈਂ ਇੱਧਰਲੀ ਸਾਈਡ ਕੱਢ ਲਈ ਹੈਗੀ। ਇੱਥੋਂ ਆਪਾਂ ਇੱਧਰ ਨੂੰ ਮੋੜ ਲਵਾਂਗੇ। ਜਿਵੇਂ ਕਿ ਹੁਣ ਆਪਣੀ ਪੂਰੀ ਸੈੱਟ ਆ ਗਈ ਆ, ਦੇਖਿਓ ਸਾਰੇ ਵਲ ਵੁਲ ਕੱਢ ਲਏ ਆਪਾਂ। ਤਾਂ ਇੱਥੋਂ ਆਪਾਂ ਨੂੰ ਲਾਈਨਿੰਗ ਥੱਲੇ ਦੀ ਦੀਂਹਦੀ ਆ, ਤਾਂ ਆਪਾਂ ਇਸ ਤਰੀਕੇ ਨਾਲ ਲੜ ਉਰੇ ਨੂੰ ਦੱਬ ਲਵਾਂਗੇ। ਜਦੋਂ ਆਪਾਂ ਪਾਈਪਿੰਗ ਕੱਢਾਂਗੇ ਆਪਣੀ ਉੱਪਰ ਨੀਚੇ ਨਹੀਂ ਹੋਊਗੀ, ਜਮਾਂ ਬਰਾਬਰ ਰਹੂਗੀ, ਪਾਈਪਿੰਗ ਵੀ ਸਫਾਈ 'ਚ ਨਿਕਲੂਗੀ। ਹਾਂਜੀ, ਆਹ ਦੇਖ ਸਕਦੇ ਹੋ ਹੁਣ ਮੇਰੀ ਇੰਨੀ ਲਾਈਨਿੰਗ ਵੱਧ ਗਈ ਆ ਤੇ ਅੰਦਰ ਵੀ ਮੈਂ ਥੋੜ੍ਹੀ ਜਿਹੀ ਸੈੱਟ ਲਈ, ਜਿੰਨੀ ਕੁ ਮੈਨੂੰ ਲੋੜ ਆ ਗਈ ਉਨੀ ਕੁ ਮੈਂ ਅੰਦਰ ਰੱਖ ਲਈ ਆ।
ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇੰਨੀ ਕੁ ਮੈਂ ਅੰਦਰ ਰੱਖ ਲਈ ਹੈਗੀ ਤੇ ਬਾਕੀ ਮੈਂ ਇੱਧਰ ਬਾਹਰ ਕੱਢਤੀ। ਹੁਣ ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਹਾਂਜੀ, ਹੁਣ ਇਹ ਆਪਾਂ ਪੱਲਾ ਇੱਕੋ ਜਿਹਾ ਕਰ ਲਿਆ। ਇਸੇ ਤਰੀਕੇ ਨਾਲ ਹੀ ਆਪਾਂ ਇੱਧਰਲਾ ਲੜ ਕਰ ਲੈਣਾ। ਹਾਂਜੀ, ਹੁਣ ਆਪਾਂ ਇਸੇ ਤਰੀਕੇ ਨਾਲ ਹੀ ਇੱਧਰ ਦੇਖਦੇ ਆਂਗੇ ਵਿਛਾ ਕੇ, ਜਿੰਨੀ ਆਪਣੀ ਵਾਧੀ ਆਪਾਂ ਸਾਰੀ ਇੱਧਰ ਕੱਢ ਲਵਾਂਗੇ ਲਾਈਨਿੰਗ। ਹਾਂਜੀ, ਆਹ ਦੇਖ ਸਕਦੇ ਹੋ ਤੁਸੀਂ, ਆਪਣੀ ਨਾ ਇੰਨਾ ਵਲ ਪੈਂਦਾ ਇਹਦੇ ਵਿੱਚ। ਇਹ ਸਾਰਾ ਵਲ ਮੈਂ ਇੱਧਰ ਸੈੱਟ ਕਰ ਲੂੰਗੀ। ਇੱਧਰਲੀ ਸਾਈਡ ਥੋੜ੍ਹੀ ਥੋੜ੍ਹੀ ਵੱਧ ਰੱਖ ਕੇ ਨਾ ਬਾਕੀ ਮੈਂ ਬਾਹਰ ਕੱਢ ਦੂੰਗੀ। ਹਾਂਜੀ, ਇਹ ਆਪਣੀ ਇੱਥੇ ਕੁ ਇੰਨੀ ਕੁ ਸੈੱਟ ਬਹੁਤ ਆ ਗਈ ਬਸ, ਇੰਨੀ ਕੁ ਜਾਣੀ ਦਾ ਥੋੜ੍ਹੀ ਜਿਹੀ ਉੱਠਦੀ ਹੋਵੇ ਬਸ, ਇੱਕ ਅੱਧਾ ਇੰਚ ਵੱਧ ਇਹਦੇ 'ਚ ਇੰਨੀ ਬਾਹਰ ਨਿਕਲਦੀ ਆ। ਦੋਨਾਂ ਸਾਈਡ ਹੀ ਥੋੜ੍ਹੀ ਥੋੜ੍ਹੀ ਵਧਾ ਲੈਣੀ ਆ ਥੋੜ੍ਹੀ ਜਿਹੀ। ਮੈਂ ਇੱਧਰ ਪਹਿਲਾਂ ਕਰ ਚੁੱਕੀ ਆ ਸੈੱਟ ਤੇ ਹੁਣ ਆਪਾਂ ਇੱਧਰ ਕਰ ਲਈ ਆ। ਉੱਧਰਲੀ ਮੈਂ ਤਾਂ ਨਹੀਂ ਤੁਹਾਨੂੰ ਦਿਖਾਈ, ਪਹਿਲਾਂ ਕਰ ਲਈ ਕਿਉਂਕਿ ਵੀਡੀਓ ਬਾਹਲੀ ਲੰਬੀ ਹੋ ਜਾਣੀ ਸੀਗੀ। ਹੁਣ ਆਪਾਂ ਜਿੰਨੀ ਆ ਵੱਧਦੀ ਆ ਨਾ ਬਾਹਰ ਰੱਖ ਕੇ ਤੇ ਸਿਲਾਈ ਲਾ ਲਾਂਗੇ। ਜਿਹਨੂੰ ਵੀ ਇਹ ਤਰੀਕਾ ਵਧੀਆ ਲੱਗਿਆ ਕਮੈਂਟ ਕਰਕੇ ਦੱਸਿਓ ਜ਼ਰੂਰ ਵੀ ਕਿਵੇਂ ਲੱਗਿਆ। ਮੈਨੂੰ ਤਾਂ ਬਹੁਤ ਸੌਖਾ ਤਰੀਕਾ ਲੱਗਦਾ। ਇਵੇਂ ਜੇ ਪਾਈਪਿੰਗ ਵੀ ਬਹੁਤ ਸੌਖੇ ਜਿਹੇ ਤਰੀਕੇ ਨਾਲ ਨਿਕਲ ਆਉਂਦੀ ਆ। ਆਪਾਂ ਉਰੇ ਤੋਂ ਅੰਦਰ ਨੂੰ ਸਿਲਾਈ ਲਾਤੀ ਥੋੜ੍ਹੀ ਜਿਹੀ, ਜਿਵੇਂ ਕਿ ਆਹ ਦੇਖੋ, ਅੰਦਰ ਨੂੰ ਥੋੜ੍ਹੀ ਸਿਲਾਈ ਲਾਤੀ। ਜਦੋਂ ਆਪਾਂ ਪਾਈਪਿੰਗ ਕੱਢਾਂਗੇ ਆਹ ਚੀਜ਼ ਆਪਣੀ ਉੱਠੂਗੀ ਨਹੀਂ। ਹੁਣ ਜਿਹੜਾ ਵਾਧੂ ਹੋਊਗਾ ਆਪਾਂ ਕੱਟ ਦੇਵਾਂਗੇ ਜਿੰਨੀ ਲਾਈਨਿੰਗ ਹੋਊਗੀ। ਇਹ ਆਪਣੀ ਫਾਲਤੂ ਲਾਈਨਿੰਗ ਕੱਟੀ ਗਈ, ਅੰਦਰ ਡਿੱਕਾ ਜਿਹਾ ਨਹੀਂ ਲੱਗੂਗਾ ਆਪਾਂ ਨੂੰ। ਤੇ ਬਹੁਤ ਹੀ ਵਧੀਆ ਸੌਖੇ ਜਿਹੇ ਤਰੀਕੇ ਨਾਲ ਪਾਈਪਿੰਗ ਨਿਕਲ ਆਉਣੀ। ਹੁਣ ਆਪਾਂ ਪਾਈਪਿੰਗ ਦੇ ਮਾਰ ਕੇ ਲਾ ਕੇ ਪਾਈਪਿੰਗ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇੱਧਰ ਵੀ ਪੂਰੀ ਆ ਗਈ ਆ ਵਧੀਆ, ਧਿਆਨ ਨਾਲ ਦੇਖਿਓ। ਤੇ ਇੱਧਰ ਵੀ ਆਪਣਾ ਕੋਈ ਵੀ ਵਲ ਨਹੀਂ ਆਇਆਗਾ, ਵੀ ਜਾਣੀ ਦਾ ਪੂਰੀ ਵਧੀਆ ਨਿਕਲਦੀ ਆ, ਦੇਖਿਓ। ਹਾਂਜੀ ਹਾਂਜੀ, ਜਿਵੇਂ ਕਿ ਦੇਖ ਲਓ ਤੁਸੀਂ, ਹੁਣ ਇੱਧਰ ਵੀ ਆਪਣੀ ਸੈੱਟ ਆ। ਥੋੜ੍ਹੀ ਜਿਹੀ ਆਪਾਂ ਵੱਧ ਰੱਖ ਕੇ ਬਾਕੀ ਆਪਾਂ ਬਾਹਰ ਕੱਢ ਕੇ ਕਟਿੰਗ ਕਰ ਲਈ ਤੇ ਬਹੁਤ ਹੀ ਸੌਖਾ ਜਿਹਾ ਤਰੀਕਾ। ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।